ਸਰ, ਸਭ ਤੋਂ ਪਹਿਲਾਂ ਸਰ ਤੁਹਾਨੂੰ ਵਧਾਈਆਂ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸਰ, ਵਾਰਡ ਨੰਬਰ 16 ਤੋਂ ਸਰ ਆਪ ਦੇ ਸਰ ਕੌਂਸਲਰ ਚੁਣੇ ਗਏ ਹੋ ਜੀ।
ਹਾਂਜੀ।
ਸਰ, ਵਾਰਡ ਵਾਸੀਆਂ ਦਾ ਕਿਸ ਤਰ੍ਹਾਂ ਸਰ ਧੰਨਵਾਦ ਕਰਦੇ ਹੋ?
ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ 598 ਵੋਟਾਂ ਦੀ ਲੀਡ ਨਾਲ ਜਿਤਾਇਆ ਹੈ। ਔਰ ਜਿਹੜਾ ਪਹਿਲਾ ਕੌਂਸਲਰ ਸੀਗਾ, ਉਹ ਪਿਛਲੇ 15 ਸਾਲਾਂ ਤੋਂ ਕੌਂਸਲਰ ਸੀਗਾ। ਮੈਂ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਦਿਨ ਰਾਤ ਇੱਕ ਮਿਹਨਤ ਕਰਕੇ ਜਿਤਾਇਆ ਹੈ ਔਰ ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦਾ।
ਸਰ, ਪਹਿਲੀ ਵਾਰ ਖੜੇ ਸੀ ਕੌਂਸਲਰ?
ਬਿਲਕੁਲ ਜੀ, ਬਿਲਕੁਲ। ਪਹਿਲਾਂ ਮੈਂ ਇੱਕ ਵਾਰੀ ਖੜਾ ਸੀਗਾ ਆਜ਼ਾਦ, ਹੁਣ ਮੈਂ ਸੈਕਿੰਡ ਟਾਈਮ ਤੇ ਖੜਾ।
ਜੀ। ਸਰ, ਇੱਕ ਬਿਆਨ ਸਰ ਦਿੱਤਾ ਸੀਗਾ ਜੀ, ਹਵਾ ਉੱਡੀ ਸੀਗੀ, ਆਪ ਤੇ ਕਾਂਗਰਸ ਜਿਹੜਾ ਕਿ ਗੱਠਜੋੜ ਕਰ ਰਹੇ, ਉਹ ਕਿਸ ਤਰ੍ਹਾਂ ਦੇਖਦੇ ਹੋ ਕਿ ਹੋ ਰਿਹਾ ਜਾਂ ਨਹੀਂ ਹੋ ਰਿਹਾ?
ਉਹ ਤੁਸੀਂ ਦੇਖਦੇ ਹੀ ਹੋਣੇ ਜੀ, ਬਿੱਟੂ ਜੀ ਦਾ ਵੀ ਆਇਆ ਤੇ ਕਾਂਗਰਸ ਦਾ ਜਿਹੜਾ ਪ੍ਰਧਾਨ ਹੈ ਉਹ ਕਹੀ ਜਾਂਦਾ ਜੀ ਹੋਣਾ ਚਾਹੀਦਾ, ਦੂਜਾ ਬਿੱਟੂ ਜੀ ਕਹਿੰਦੇ ਆ ਵੀ ਨਹੀਂ ਹੋਣਾ ਚਾਹੀਦਾ।
ਉਹ ਕਹਿੰਦੇ
ਬਾਕੀ ਜਿਹੜਾ ਮੇਅਰ ਹੈ ਉਹ ਆਮ ਆਦਮੀ ਪਾਰਟੀ ਦਾ ਹੀ ਬਣੇਗਾ।
ਜੀ।
ਬਿਲਕੁਲ 101%।
ਕਿਸੇ ਨਾਲ ਗੱਠਜੋੜ ਨਹੀਂ ਕਰੋਗੇ?
ਗੱਠਜੋੜ ਅਸੀਂ ਕਿਸੇ ਨਾਲ ਕਰਨੇ ਹੋ ਜਾਣਾ ਜੀ, ਇਹ ਉੱਪਰਲੇ ਲੈਵਲ ਦੀ ਗੱਲ ਹੈ ਜੀ।
ਇਹ ਪਾਰਟੀਆਂ ਦੀ ਗੱਲ ਹੈ।
ਇਹ ਪਾਰਟੀਆਂ ਦੀ ਗੱਲ ਹੈ, ਉੱਪਰਲੇ ਲੈਵਲ ਦੀ ਗੱਲ ਹੈ। ਸਾਨੂੰ ਇਹ ਸਹਾਇਤਾ ਹੋਈ, ਨਵੇਂ ਕੌਂਸਲਰ ਬਣੇ ਆ, ਇਹਨਾਂ ਦਾ ਇਹ ਸਾਨੂੰ ਖੈਰ ਪਤਾ ਨਹੀਂ ਹੈਗਾ। ਠੀਕ ਹੈ।
ਸਰ, ਕਦੋਂ ਤੱਕ ਜਿਹੜਾ ਨਵਾਂ ਮੇਅਰ ਹੈ?
ਆ ਬਸ 2-3 ਦਿਨਾਂ ਤੱਕ, 2-3 ਦਿਨਾਂ ਤੱਕ ਤੁਹਾਨੂੰ ਪਤਾ ਲੱਗ ਜਾਏਗਾ ਜੀ ਸਰ।
2-3 ਦਿਨਾਂ ਤੱਕ ਸਰ?
2-3 ਦਿਨਾਂ ਤੱਕ।
ਸਰ, ਵਾਰਡ ਦੀ ਗੱਲ ਕਰੀਏ ਸਰ, ਤੁਹਾਡੇ ਵਾਰਡ ਦੇ ਵਿੱਚ ਜਿਹੜੇ ਕੰਮ ਤੁਹਾਡੇ ਵੱਲੋਂ ਹੁਣ ਕੀ ਨਿਖਾਰ ਕੇ ਕੀਤੇ ਜਾਣਗੇ ਤੇ ਕੀ ਲੋੜ ਆ ਵਾਰਡ ਦੇ ਵਿੱਚ?
ਵਾਰਡ ਦੇ ਵਿੱਚ ਐਮਐਲਏ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਨੇ ਪਹਿਲਾਂ ਹੀ ਚਾਰ ਪੁਲੀਆਂ ਦਾ ਉਦਘਾਟਨ ਕਰਤਾ ਜੀ, ਕਮਿਊਨਿਟੀ ਸੈਂਟਰ ਬਣ ਗਿਆ, ਆਪਣੇ ਟਿੱਬਾ ਰੋਡ ਵਾਲੀ ਸੜਕ ਹੈ, ਇਹਦਾ ਉਦਘਾਟਨ ਹੋ ਗਿਆ, ਇਹ ਬਣਦੀ ਪਈ ਹੈ, ਪੁਲੀਆਂ ਬਣਨੀਆਂ ਸ਼ੁਰੂ ਹੋ ਗਈਆਂ, ਫਾਇਰ ਬ੍ਰਿਗੇਡ ਦਾ ਦਫ਼ਤਰ ਖੁੱਲ ਗਿਆ ਜੀ। 128 ਕਰੋੜ ਰੁਪਏ ਦੇ ਨਾਲ ਡੰਪ ਚੱਕਿਆ ਜਾ ਰਿਹਾ ਜੀ, ਜਿੱਥੇ ਕਿ ਐਮਐਲਏ ਸਾਹਿਬ ਦਾ ਡ੍ਰੀਮ ਪ੍ਰੋਜੈਕਟ ਹੈ ਕਿ ਰੋਜ਼ ਗਾਰਡਨ, ਦੋ ਗਰਾਊਂਡ ਤੇ ਆਈਟੀਆਈ ਕਾਲਜ ਬਣਨਾ ਜੀ।
ਸਰ, ਗੱਲ ਕਰੀਏ ਨਸ਼ਾ, ਸਰ, ਨਸ਼ਾ ਵੀ ਸੁਣਨ ਤੇ ਆਇਆ, ਨਸ਼ਾ ਵੀ ਬਹੁਤ ਕਹਿੰਦੇ ਵਿਕ ਰਿਹਾ, ਲੋਕੀ ਕਰ ਵੀ ਰਹੇ ਨੇ, ਉਹ ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਬਹੁਤ ਗੰਭੀਰ ਹੈ ਇਸ ਮਸਲੇ ਦੇ ਵਿੱਚ, ਉਹ ਨਸ਼ਿਆਂ ਦੇ ਉੱਤੇ ਬਹੁਤ ਜ਼ਿਆਦਾ ਉਹ ਕੀਤੀ ਹੋਈ ਹੈ ਰੋਕਥਾਮ। ਔਰ ਸਾਡਾ ਵੀ ਇਹ ਹੈ ਬਈ ਹੁਣ ਅਸੀਂ ਅੱਗੇ ਹੋ ਕੇ ਚਾਹੇ ਆਪ ਕਿਉਂ ਨਾ ਨਿਕਲਣਾ ਪਵੇ, ਜੋ ਸਾਡੇ ਐਮਐਲਏ ਸਾਹਿਬ ਦੀ ਸੋਚ ਹੈ, ਅਸੀਂ ਹਲਕਾ ਪੂਰਬੀ ਦੇ ਵਿੱਚ ਨਸ਼ਾ ਨਹੀਂ ਵਿਕਣ ਦੇਣਾ, ਨਾ ਕਰਨ ਦੇਣਾ।
ਜੀ ਸਰ, ਇੱਕ ਗੱਲ ਹੋਰ ਜੀ, ਇੱਕ ਸਰ ਆਪ ਨੇ ਵਾਅਦੇ ਕੀਤੇ ਸੀ ਮੇਲਾ ਨੂੰ ਜਿਹੜੇ 1-1 ਹਜ਼ਾਰ ਜਾਂ 2500 ਪੈਨਸ਼ਨ ਨੂੰ ਪੂਰੀ ਕੀਤੀ ਜਾਊਗੀ ਹੁਣ?
ਬਿਲਕੁਲ ਜ਼ਰੂਰ ਕੀਤੀ ਜਾਏਗੀ ਜੀ, ਬਿਲਕੁਲ ਜ਼ਰੂਰ ਕੀਤੀ ਜਾਏਗੀ। ਦੇਖੋ, ਜੇ ਆਪਾਂ ਆਪਣਾ ਘਰ 100 ਗਜ ਦਾ ਹੀ ਬਣਾਉਂਦੇ ਹਾਂ, ਆਪਾਂ 100 ਵਾਰੀ ਸੋਚਦੇ ਹਾਂ। ਅੱਜ ਦੀ ਡੇਟ ਦੇ ਵਿੱਚ ਮਾਨ ਸਾਹਿਬ ਨੇ ਮੁਹੱਲਾ ਕਲੀਨਿਕਾਂ ਹੋ ਗਈਆਂ ਜਾਂ ਡਿਸਪੈਂਸਰੀਆਂ ਹੋ ਗਈਆਂ, ਸਾਰਾ ਕੁਝ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ। ਸਾਰੀਆਂ ਜਿੰਨੀਆਂ ਗਰੰਟੀਆਂ ਦਿੱਤੀਆਂ ਸਾਰੀ ਪੂਰੀ ਹੋਈ, ਕਈ ਗਰੰਟੀ ਰਹਿ ਗਈ ਹੈ, ਉਹ ਮੈਨੂੰ ਉਮੀਦ ਹੈ 2025 ਦੇ ਵਿੱਚ ਉਹ ਵੀ ਪੂਰੀ ਹੋ ਜਾਏਗੀ।
ਜੀ ਸਰ, ਆਪਣੇ ਵਾਰਡ ਦੇ ਲੋਕਾਂ ਦਾ ਕਿਸ ਤਰ੍ਹਾਂ ਧੰਨਵਾਦ ਕਰਦੇ ਹੋ?
ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਮੈਂ ਵਾਰਡ ਦੇ ਲੋਕਾਂ ਦਾ ਦੇਣਾ ਨਹੀਂ ਦੇ ਸਕਦਾ, ਜਿਨ੍ਹਾਂ ਨੇ ਦਿਨ ਰਾਤ ਨਿਸਵਾਰਥ ਹੋ ਕੇ ਮੇਰੇ ਨਾਲ ਚੱਲੇ ਆ। ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਨਾਲ ਸਾਡੇ ਮਾਨਯੋਗ ਐਮਐਲਏ ਸਰਦਾਰ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਤੇ ਮੇਰੀ ਜਿੱਤ ਦਾ ਉਹਨਾਂ ਨੂੰ ਸਭ ਤੋਂ ਵੱਡਾ ਯੋਗਦਾਨ ਹੈ।
ਤੇ ਸਰ, ਤੁਹਾਡੇ ਵੱਲੋਂ ਸਰ ਜਿਹੜੇ ਕੰਮ ਹੈ, ਕੀ ਕੀ ਤੁਹਾਡੇ ਵੱਲੋਂ ਕੀ ਕੀਤੇ ਜਾਣਗੇ ਜੀ?
ਮੇਰੇ ਵੱਲੋਂ ਸਾਰੇ ਕੰਮ ਕੀਤੇ ਜਾਣਗੇ ਜੀ। ਗੰਦੇ ਪਾਣੀ ਦੀ ਦਿੱਕਤ ਹੈਗੀ ਹੈ, ਸੀਵਰੇਜ ਦੀ ਦਿੱਕਤ ਹੈ, ਮੇਨ ਤਾਂ ਸਟਰੀਟ ਲਾਈਟਾਂ ਦਾ, ਇਹ ਸਾਡਾ ਪਹਿਲ ਦੇ ਆਧਾਰ ਤੇ ਮੇਨ ਇਹੀ ਹੋਈ ਹੈ, ਇਸ ਚੀਜ਼ ਨੂੰ ਸਹੀ ਕਰਨਾ।
ਸਟਰੀਟ ਲਾਈਟਾਂ। ਤੇ ਸਰ, ਐਜੂਕੇਸ਼ਨ ਕਿਸ ਤਰ੍ਹਾਂ ਦੇਖਦੇ ਹੋ ਸਰ? ਐਜੂਕੇਸ਼ਨ ਸਰਕਾਰ ਕਹਿੰਦੀ ਜ਼ਰੂਰ ਹੈ ਕਿ ਉਹ ਐਜੂਕੇਸ਼ਨ ਬੱਚਿਆਂ ਦੇ ਵਿੱਚ ਕਿੱਦਾਂ ਪ੍ਰਭਾਵਿਤ ਹੋਊਗੀ?
ਐਜੂਕੇਸ਼ਨ ਅਜੇ ਸਕੂਲ ਆਫ ਐਮੀਨੈਂਸ ਇੱਕੋ ਹੀ ਬਣਿਆ ਜੀ, ਦੂਜਾ ਬਣਨ ਨੂੰ ਤਿਆਰ ਹੈ, ਘੱਟੋ ਘੱਟ ਚਾਰ ਸਕੂਲ ਬਣਨੇ ਆ ਜੀ।
ਜੀ।
ਦੂਜਾ ਤਾਜਪੁਰ ਰੋਡ ਤੇ ਬਣ ਰਿਹਾ ਹੈਗਾ ਜੀ। ਹੁਣ ਜਦੋਂ ਸਕੂਲ ਆਫ ਐਮੀਨੈਂਸ ਬਣਿਆ ਸੀਗਾ, ਬੱਚਿਆਂ ਦੇ ਵਿੱਚ ਇੰਨਾ ਕੁ ਉਤਸ਼ਾਹ ਸੀਗਾ ਕਿ ਇੰਨੀਆਂ ਕੁ ਐਡਮਿਸ਼ਨਾਂ ਸਾਡੇ ਕੋਲ ਆਈਆਂ ਤੇ ਕੁਝ ਹੋ ਨਹੀਂ ਸਕੀਆਂ। ਹੁਣ ਜਿਹੜਾ ਹੈ ਐਸੀ ਚੀਜ਼ ਤੇ ਹੀ ਜ਼ੋਰ ਹੈ, ਐਜੂਕੇਸ਼ਨ ਤੇ ਹੀ ਜ਼ੋਰ ਹੈ।
ਤੇ ਸਰ, ਕ੍ਰਾਈਮ ਕਿੱਦਾਂ ਦੇਖਦੇ ਹੋ ਸਰ? ਕ੍ਰਾਈਮ ਤਾਂ ਨੱਥ ਪੈ ਨਹੀਂ ਰਹੀ, ਨਕੇਲ ਨਹੀਂ ਪੈ ਰਹੀ ਸਰ।
ਸਭ ਕੁਝ ਬਿਲਕੁਲ ਪਏਗੀ ਜੀ,
ਮਰਡਰ ਦੀ ਗੱਲ ਕਰੀਏ ਤਾਂ ਜਿਹੜੇ ਮਰਡਰ ਹੋ ਰਹੇ ਸੁਪਾਰੀਆਂ ਜਾਂ ਲੁੱਟ ਖਸੁੱਟ,
ਬਿਲਕੁਲ ਬਿਲਕੁਲ ਹੋਏਗੀ ਜੀ, ਬਿਲਕੁਲ ਹੋਏਗੀ, ਬਿਲਕੁਲ ਨੱਥ ਪਾਈ ਜਾਏਗੀ ਜੀ ਕੋਈ ਉਹਦੇ ਵਿੱਚ।
ਉਹ ਚੀਜ਼ ਤੇ ਨੱਥ ਪਾਈ ਜਾਊ? ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੋਗੇ?
ਲੁਧਿਆਣਾ ਵਾਸੀਆਂ ਨੂੰ ਇਹੋ ਮੈਸੇਜ ਹੈ ਕਿ ਆਮ ਆਦਮੀ ਪਾਰਟੀ ਦਾ ਸਹਿਯੋਗ ਕਰੋ। ਦੇਖੋ, ਅੱਜ ਤੱਕ 75 ਸਾਲਾਂ ਦੇ ਵਿੱਚ ਕਿਸੇ ਵੀ ਸਰਕਾਰ ਨੇ ਆਮ ਪਬਲਿਕ ਬਾਰੇ ਕੁਝ ਨਹੀਂ ਸੋਚਿਆ, ਚਾਹੇ ਉਹ ਜ਼ੀਰੋ ਬਿੱਲ ਹੈ, ਚਾਹੇ ਉਹ ਮੁਹੱਲਾ ਕਲੀਨਿਕਾਂ ਹੈ, ਚਾਹੇ ਉਹ ਸਰਕਾਰੀ ਹੋਸਪਿਟਲ ਹੈ, ਚਾਹੇ ਉਹ ਆਪਣਾ ਡਿਸਪੈਂਸਰੀਆਂ ਜਾਂ ਕਿਸੇ ਚੀਜ਼ ਬਾਰੇ ਕੁਝ ਨਹੀਂ ਸੋਚਿਆ ਜੋ ਆਮ ਆਦਮੀ ਪਾਰਟੀ ਨੇ ਕੀਤਾ।
Thank you, thank you.
ਠੀਕ ਹੈ, ਧੰਨਵਾਦ ਜੀ।
ਧੰਨਵਾਦ।